ਸਤਿ ਸ੍ਰੀ ਅਕਾਲ। Sahitak sath ਚੈਨਲ ਤੇ ਆਪ ਜੀ ਦਾ ਸਵਾਗਤ। ਮੈਂ ਹਾਂ ਹਰਮੀਤ ਕੌਰ। ਅੱਜ ਦੀ ਕਲਾਸ ਵਿੱਚ ਅਸੀਂ 'ਅਗਰਾ' ਦੀ ਲਿਖੀ ਹੋਈ ਵਾਰ 'ਹਕੀਕਤ ਰਾਇ' ਦੇ ਵਿੱਚ ਮਾਤਾ ਕੌਰਾਂ ਅਤੇ ਹਕੀਕਤ ਰਾਇ ਦਾ ਜੋ ਸੰਵਾਦ ਹੈ, ਉਸ ਨੂੰ ਅਸੀਂ ਭਾਗ 3 ਦੇ ਵਿੱਚ ਵਿਆਖਿਆ ਉਸ ਦੀ ਕਰਨ ਜਾ ਰਹੇ ਹਾਂ। ਹਕੀਕਤ ਰਾਇ ਜਦੋਂ ਧਰਮ ਪਰਿਵਰਤਿਤ ਕਰਨ ਤੋਂ ਨਾ ਕਰ ਦਿੰਦਾ ਹੈ, ਤਾਂ ਮਾਤਾ ਕੌਰਾਂ ਜੋ ਹੈ ਪਹਿਲਾਂ ਉਸ ਨੂੰ ਪਿਆਰ ਨਾਲ ਵੀ ਸਮਝਾ ਰਹੀ ਹੈ, ਉਸ ਦੇ ਅੱਗੇ ਮਨੁਹਾਰ ਵੀ ਕਰ ਰਹੀ ਹੈ ਅਤੇ ਫਿਰ ਗੁੱਸੇ ਨਾਲ ਵੀ ਉਸ ਨੂੰ ਕਹਿੰਦੀ ਹੈ ਕਿ ਬੱਚਾ, ਜਿਸ ਵੇਲੇ ਤੂੰ ਜਾਨ ਭੀ ਦੇਸੇਂ, ਮੈਂ ਭੀ ਨਾਲ ਮਰਾਂਗੀ। ਕਿ ਹੇ ਬੱਚਾ, ਜੇਕਰ ਤੂੰ ਮੇਰਾ ਕਿਹਾ ਨਾ ਮੰਨਿਆ, ਭਾਵ ਜੋ ਸੂਬਾ ਕਹਿ ਰਿਹਾ ਹੈ, ਮੁਗਲ ਸੈਨਾਪਤੀ ਕਹਿ ਰਿਹਾ ਹੈ, ਜੇਕਰ ਉਸ ਦੇ ਕਹਿਣ ਅਨੁਸਾਰ ਤੂੰ ਆਪਣਾ ਧਰਮ ਨਾ ਬਦਲਿਆ ਤੇ ਕੁਦਰਤੀ ਗੱਲ ਹੈ ਕਿ ਉਹ ਤੈਨੂੰ ਸਜ਼ਾਏ ਮੌਤ ਦਾ ਫਰਮਾਨ ਸੁਣਾਉਣਗੇ ਅਤੇ ਜਦੋਂ ਤੈਨੂੰ ਸਜ਼ਾਏ ਮੌਤ ਦਿੱਤੀ ਜਾਵੇਗੀ ਤਾਂ ਮੈਂ ਵੀ ਉਸ ਤੋਂ ਬਿਨਾਂ ਜਿਉਂਦੇ ਨਹੀਂ ਰਹਿ ਸਕਣਾ, ਮੈਂ ਵੀ ਆਪਣੀ ਜਾਨ ਜੋ ਹੈ ਕੁਰਬਾਨ ਕਰ ਦੇਵਾਂਗੀ, ਤੇਰੇ ਨਾਲ ਹੀ ਆਪਣੇ ਪ੍ਰਾਣ ਤਿਆਗ ਕਰ ਦੇਵਾਂਗੀ। ਛਾਲ ਮਾਰ ਚਿਖਾ ਵਿੱਚ ਪੌਸਾਂ, ਤੇਰੇ ਨਾਲ ਸੜਾਂਗੀ। ਭਾਵ ਜੇਕਰ ਮੈਂ ਕੋਸ਼ਿਸ਼ ਕਰਾਂਗੀ ਕਿ ਤੇਰੇ ਨਾਲ ਹੀ ਸੂਲੀ 'ਤੇ ਚੜ੍ਹ ਸਕਾਂ, ਜੇਕਰ ਅਜਿਹਾ ਨਾ ਹੋ ਸਕਿਆ ਤਾਂ ਮੈਂ ਤੇਰੀ ਚਿਖਾ ਦੇ ਵਿੱਚ ਅੰਤਿਮ ਵੇਲੇ ਛਾਲ ਮਾਰ ਕੇ ਜਿਉਂਦੇ ਜੀ ਸੜ ਮਰਾਂਗੀ। ਗਲ ਵਿੱਚ ਜੱਫੀ ਪਾਏ ਲਿਆ ਜਮ ਮਾਰਗ ਰਾਹ ਤੁਰਾਂਗੀ। ਇਸ ਤਰ੍ਹਾਂ ਮੈਂ ਤੇਰੇ ਗਲ ਦੇ ਵਿੱਚ ਜੱਫੀ ਪਾ ਕੇ, ਭਾਵ ਤੈਨੂੰ ਗਲਵੱਕੜੀ ਪਾ ਕੇ ਤੇਰੇ ਨਾਲ ਹੀ ਜਿਉਂਦੇ ਜੀ ਚਿਖਾ ਦੇ ਵਿੱਚ ਸੜ ਕੇ ਮਰ ਕੇ ਜਮ ਮਾਰਗ ਦੇ ਰਾਹ 'ਤੇ ਤੇਰੇ ਨਾਲ ਚੱਲਾਂਗੀ। ਕਿਉਂ ਭੰਨਣਾ ਹੈ ਮਿਹਨਤ ਮੇਰੀ, ਫਰਿਆਦ ਹਜ਼ੂਰ ਕਰਾਂਗੀ। ਅਤੇ ਉਸ ਦਰਗਾਹ ਦੇ ਵਿੱਚ ਜਾ ਕੇ ਹਜ਼ੂਰ ਉਸ ਬਾਦਸ਼ਾਹ ਦੇ ਅੱਗੇ ਅਰਦਾਸ ਕਰਾਂਗੀ, ਸਾਰੀ ਦੁਨੀਆ ਦਾ ਜੋ ਅਘੋਸ਼ਿਤ ਬਾਦਸ਼ਾਹ ਹੈ, ਜੋ ਕਣ ਕਣ ਦੇ ਵਿੱਚ ਵਿਆਪਤ ਹੈ, ਕਿਉਂ ਭੰਨਣਾ ਹੈ ਮਿਹਨਤ ਮੇਰੀ, ਉਸ ਦੇ ਅੱਗੇ ਫਰਿਆਦ ਕਰਾਂਗੀ ਕਿ ਮੈਂ ਇੰਨੀ ਮਿਹਨਤ ਦੇ ਨਾਲ ਇਸ ਪੁੱਤਰ ਨੂੰ ਪਾਲਿਆ ਸੀ, ਮੇਰੀ ਉਹ ਮਿਹਨਤ ਜੋ ਹੈ ਅਜਾਈਂ ਕਿਉਂ ਜਾ ਰਹੀ ਹੈ, ਇਸ ਨੂੰ ਤੂੰ ਤੋੜ ਕਿਉਂ ਰਿਹਾ ਹੈ, ਕਿਉਂ ਜੋ ਹੈ ਮੇਰਾ ਪੁੱਤਰ ਰੂਪੀ ਭਾਂਡਾ ਜੋ ਹੈ ਇਸ ਨੂੰ ਤੋੜ ਕੇ ਮੇਰੀਆਂ ਅੱਖਾਂ ਦੇ ਸਾਹਮਣੇ ਮੈਨੂੰ ਕਸ਼ਟ ਪਹੁੰਚਾ ਰਿਹਾ ਹੈ। ਮੈਂ ਇੱਕ ਤਰ੍ਹਾਂ ਦੇ ਨਾਲ ਉਸ ਦਰਗਾਹ ਦੇ ਵਿੱਚ ਜਾ ਕੇ ਵੀ ਇਹ ਫਰਿਆਦ ਗੁਜ਼ਾਰਾਂਗੀ। ਮਾਤਾ ਸੁਣੀ ਹਕੀਕਤ ਅਰਜਨ ਦੀ ਜਿਉ ਦਰਦ ਪੂਤ ਕਰ ਝੜਿਆ। ਫਿਰ ਹਕੀਕਤ ਰਾਏ ਆਪਣੀ ਮਾਤਾ ਕੌਰਾਂ ਨੂੰ ਕਹਿ ਰਿਹਾ ਹੈ ਕਿ ਮਾਤਾ, ਤੂੰ ਅਰਜਨ ਜੋ ਹੈ ਬਹੁਤ ਹੀ ਜੋ ਜ਼ੋਰਾਵਰ ਸੀ, ਬੜਾ ਸ਼ਕਤੀਸ਼ਾਲੀ ਸੀ, ਸਮਰੱਥ ਸੀ, ਤੈਨੂੰ ਉਸ ਦੀ ਵੀ ਹਕੀਕਤ ਦਾ ਪਤਾ ਹੈ, ਕਹਾਣੀ ਦੀ ਵਾਸਤਵਿਕਤਾ ਦਾ ਪਤਾ ਹੈ ਨਾ ਕਿ ਆਪਣੇ ਪੁੱਤਰ ਦਾ ਦੁੱਖ ਜੋ ਸੀ ਉਹਨੂੰ ਵੀ ਜਰਨਾ ਪਿਆ ਸੀ, ਪੁੱਤਰ ਦੇ ਦੁੱਖ ਨੇ ਜੋ ਹੈ ਉਹਨੂੰ ਵੀ ਤੋੜ ਦਿੱਤਾ ਸੀ। ਕਿਸੇ ਨਾ ਉਠਾਲ ਦਿਲਾਸਾ ਦਿੱਤਾ ਵਿੱਚ ਕਲਾਵੇ ਫੜਿਆ। ਇੱਥੋਂ ਤੱਕ ਕਿ ਉਸ ਨੂੰ ਤਾਂ ਕਿਸੇ ਨੇ ਉਠਾਲ ਕੇ ਉਸ ਪਲ ਦਿਲਾਸਾ ਨਹੀਂ ਸੀ ਦਿੱਤਾ, ਗਲ ਨਾਲ ਨਹੀਂ ਸੀ ਲਾਇਆ।
ਖਾਬ ਵਿੱਚ ਜਦ ਅਭਿਮਨਿਊ ਡਿਠਾ, ਦਿਲ ਨੂੰ ਧੀਰਜ ਧਰਿਆ। ਤੇ ਸੁਪਨੇ ਦੇ ਵਿੱਚ ਜਦੋਂ ਅਭਿਮਨਿਊ ਦੇ ਦੀਦਾਰ ਹੁੰਦੇ ਨੇ ਅਰਜਨ ਨੂੰ, ਤਾਂ ਉਸ ਦੇ ਦਿਲ ਨੂੰ ਕੁਝ ਹੌਸਲਾ ਬੱਝਦਾ ਹੈ। ਭਾਵ ਪੁੱਤਰਾਂ ਦਾ ਦੁੱਖ ਜੋ ਹੈ, ਔਲਾਦ ਦਾ ਦੁੱਖ ਜੋ ਹੈ, ਮਾਪਿਆਂ ਲਈ ਬੜਾ ਅਸਹਿਨੀय ਹੁੰਦਾ ਹੈ, ਨਾ ਕਾਬਲੇ ਬਰਦਾਸ਼ਤ ਹੁੰਦਾ ਹੈ। ਭਾਵੇਂ ਕੋਈ ਕਿੰਨਾ ਵੀ ਅਰਜਨ ਜਿਹਾ ਤਾਕਤਵਰ, ਜ਼ੋਰਾਵਰ ਇਨਸਾਨ ਵੀ ਕਿਉਂ ਨਾ ਹੋਵੇ, ਜੋ ਦਰਦ ਹੈ, ਜੋ ਮੌਤ ਦਾ ਦਰਦ ਹੈ, ਉਹ ਕਿਸੇ ਨੂੰ ਵੀ ਆਪਣੀ ਕੁੜਿੱਕੀ ਦੇ ਵਿੱਚ ਫਸਾ ਸਕਦਾ ਹੈ, ਕਿਉਂਕਿ ਜੋ ਸੰਸਾਰ ਇਸ ਦੇ ਵਿੱਚ ਜੀਵ ਆਇਆ ਹੈ, ਉਸਨੇ ਇੱਕ ਦਿਨ ਇਸ ਸੰਸਾਰ ਤੋਂ ਜਾਣਾ ਹੀ ਹੈ। ਇਸ ਲਈ ਕੋਈ ਅਜਿਹਾ ਜੀਵ ਜੋ ਹੈ ਇਸ ਸੰਸਾਰ 'ਤੇ, ਦੁਨੀਆ 'ਤੇ ਨਹੀਂ ਹੋਵੇਗਾ ਜਿਸ ਦੇ ਹਿਰਦੇ ਦੇ ਵਿੱਚ ਅਜਿਹਾ ਦੁੱਖ ਕਦੀ ਨਾ ਉੱਠਿਆ ਹੋਵੇ, ਭਾਵ ਕਿਸੇ ਦਾ ਕੋਈ ਕਰੀਬੀ ਰਿਸ਼ਤੇਦਾਰ, ਕੋਈ ਮਿੱਤਰ ਪਿਆਰਾ ਇਸ ਦੁਨੀਆ ਤੋਂ ਰੁਖਸਤ ਨਾ ਕੀਤਾ ਹੋਵੇ। ਅਜਿਹਾ ਹੋ ਹੀ ਨਹੀਂ ਸਕਦਾ, ਕਿਉਂਕਿ ਦੁਨੀਆ ਜੋ ਹੈ ਨਾਸ਼ਵਾਨ ਹੈ ਔਰ ਮਨੁੱਖ ਵੀ ਨਾਸ਼ਵਾਨ ਹੈ। ਹਰ ਮਨੁੱਖ ਨੇ ਜੋ ਹੈ ਜੀਵਨ ਤੇ ਮੌਤ ਦੇ ਵਿਚਾਲੇ ਵਾਲੀ ਯਾਤਰਾ ਤੈਅ ਕਰਦਿਆਂ ਹੋਇਆਂ ਇਸ ਮੌਤ ਦੀ ਆਗੋਸ਼ ਵਿੱਚ ਸਮਾ ਜਾਣਾ ਹੈ। ਤੇ ਤੂੰ ਕਿਉਂ ਇੰਨੀ ਦੁਖੀ ਹੋ ਰਹੀ ਹੈ? ਜੋ ਮੌਤ ਆਉਣੀ ਹੀ ਹੈ, ਤੇ ਕਿਉਂ ਨਾ ਜੋ ਹੈ ਇਸ ਮੌਤ ਨੂੰ ਖੁਸ਼ੀ-ਖੁਸ਼ੀ ਪ੍ਰਵਾਨ ਕੀਤਾ ਜਾਵੇ। ਮਾਤਾ ਕਈ ਵਾਰ ਹਮ ਮਾਤ ਭਏ, ਅਬ ਪੂਤ ਹਮੈ ਤੁਮ ਕਰਿਆ। ਫਿਰ ਹਕੀਕਤ ਰਾਏ ਆਪਣੀ ਮਾਂ ਨੂੰ ਸਮਝਾ ਰਿਹਾ ਹੈ ਕਿ ਹੇ ਮਾਂ, ਕਈ ਵਾਰ ਹਮ ਮਾਤ ਭਏ, ਕਿਉਂਕਿ ਇਹ ਸੰਸਾਰ ਜੋ ਹੈ ਇਸ ਦੇ ਉੱਪਰ ਵੱਖ-ਵੱਖ ਜੂਨਾਂ ਦੇ ਵਿੱਚ, ਜੋ ਜੂਨਾਂ ਨੂੰ ਭੋਗਦਾ ਹੋਇਆ ਮਨੁੱਖ ਜੋ ਹੈ ਬਾਰ-ਬਾਰ ਆਗਮਨ ਕਰਦਾ ਹੈ, ਕਦੀ ਇਸਤਰੀ ਦੇ ਰੂਪ ਦੇ ਵਿੱਚ, ਕਦੀ ਪੁਰਸ਼ ਦੇ ਰੂਪ ਦੇ ਵਿੱਚ, ਕਦੀ ਕਿਸੇ ਹੋਰ ਜੀਵ ਜੰਤੂ ਦੇ ਰੂਪ ਦੇ ਵਿੱਚ। ਤੇ ਹਕੀਕਤ ਰਾਏ ਆਪਣੀ ਮਾਂ ਨੂੰ ਕਹਿ ਰਿਹਾ ਹੈ ਕਿ ਹੇ ਮਾਂ, ਕਈ ਜਨਮਾਂ ਦੇ ਵਿੱਚ ਮੈਂ ਵੀ ਮਾਤਾ ਦੇ ਰੂਪ ਦੇ ਵਿੱਚ ਜੋ ਹੈ ਤੇਰੇ ਜਿਹਾਂ ਪੁੱਤਰਾਂ ਨੂੰ ਜਨਮ ਦਿੱਤਾ ਸੀ। ਅਬ ਪੂਤ ਹਮੇਂ ਤੁਮ ਕਰਿਆ, ਪਰ ਇਸ ਵਾਰੀ ਜੋ ਹੈ ਮੈਂ ਪੁੱਤਰ ਰੂਪ ਦੇ ਵਿੱਚ ਤੇਰੀ ਕੁੱਖੋਂ ਜਨਮ ਲਿਆ ਹੈ। ਮਾਤਾ ਆਖੇ ਸੁਣ ਬੱਚਾ, ਜੋ ਕਰਮ ਲਿਖਿਆ ਸੋ ਪਾਈਏ। ਫਿਰ ਹਕੀਕਤ ਰਾਏ ਦੀ ਮਾਂ ਉਸ ਨੂੰ ਸਮਝਾ ਰਹੀ ਹੈ ਕਿ ਸੁਣ ਬੱਚਾ, ਜੋ ਕਿਸਮਤ ਦੇ ਵਿੱਚ ਲਿਖਿਆ ਹੈ ਉਹ ਹਰ ਹੀਲੇ ਪਾ ਲੈਂਦਾ ਹੈ ਜਾਂ ਪਾਉਣਾ ਹੁੰਦਾ ਹੈ ਮਨੁੱਖ ਨੇ, ਜਾਂ ਉਸ ਨੂੰ ਮਿਲ ਜਾਂਦਾ ਹੈ। ਖਾਨ ਬਹਾਦਰ ਸਭ ਕੁਝ ਦਿੰਦਾ, ਜੇਕਰ ਜਨਮ ਵਟਾਈਏ। ਕਿਉਂਕਿ ਮਾਂ ਹੈ, ਉਸ ਦੀ ਸੂਈ ਇੱਕੋ ਹੀ ਗੱਲ 'ਤੇ ਅਟਕੀ ਹੋਈ ਹੈ। ਉਹ ਕੀ ਹੈ ਕਿ ਹਕੀਕਤ ਰਾਏ ਧਰਮ ਬਦਲ ਲਵੇ ਤਾਂ ਜੋ ਉਸ ਨੂੰ ਆਪਣੀਆਂ ਅੱਖਾਂ ਦੇ ਸਾਹਮਣੇ ਉਹ ਜਿਉਂਦਿਆਂ ਵੇਖ ਸਕੇ। ਇਸ ਲਈ ਮਾਤਾ ਕੌਰਾਂ ਫਿਰ ਉਸ ਨੂੰ ਕਹਿ ਰਹੀ ਹੈ ਕਿ ਖਾਨ ਬਹਾਦਰ ਸਭ ਕੁਝ ਦਿੰਦਾ, ਜੇਕਰ ਜਨਮ ਵਟਾਈਏ। ਭਾਵ ਜੇਕਰ ਤੂੰ ਧਰਮ ਬਦਲ ਲਵੇਂ ਤਾਂ ਖਾਨ ਬਹਾਦਰ ਜੋ ਹੈ ਤੈਨੂੰ ਬਹੁਤ ਸਾਰੀਆਂ ਧਨ ਦੌਲਤ ਦੀਆਂ ਜੋ ਦੌਲਤਾਂ ਤੈਨੂੰ ਪ੍ਰਾਪਤ ਹੋਣਗੀਆਂ। ਹੁਕਮ ਕਰੋ ਫਿਰ ਬਸਤਰ ਪਹਿਰੋ, ਜੋ ਇੱਛਾ ਸੋ ਖਾਈਏ। ਭਾਵ ਤੈਨੂੰ ਬਹੁਤ ਜੋ ਹੈ ਸ਼ਕਤੀ, ਪਾਵਰ ਮਿਲੇਗੀ। ਜਿਸ ਤਰ੍ਹਾਂ ਦਾ ਤੂੰ ਹੁਕਮ ਕਰੇਗਾ, ਉਹ ਤੇਰੇ ਹੁਕਮ ਜਿਹੜੇ ਨੇ ਪ੍ਰਵਾਨ ਚੜ੍ਹਨਗੇ। ਮਨ ਭਾਉਂਦਾ ਪਹਿਨੇਗਾ, ਮਨ ਭਾਉਂਦਾ ਤੂੰ ਖਾ ਸਕੇਗਾ, ਤੇਰੀ ਜ਼ਿੰਦਗੀ ਵਿੱਚ ਕਿਸੇ ਤਰ੍ਹਾਂ ਦੀ ਕੋਈ ਤੋਟ ਨਹੀਂ ਆਵੇਗੀ। ਬੱਚਾ ਮਾਣ ਜਵਾਨੀ ਖੁਸ਼ੀਆਂ ਕਰ ਲੈ, ਵਤ ਨਾ ਦੁਨੀਆ ਆਈਏ। ਇਸ ਲਈ ਮਾਂ ਕਹਿ ਰਹੀ ਹੈ ਕਿ ਹਕੀਕਤ ਰਾਏ ਨੂੰ ਕਿ ਬੱਚਾ, ਤੇਰੀ ਜੋ ਹੈ ਜਵਾਨੀ ਜੋ ਹੈ, ਇਸ ਨੂੰ ਮਾਣ, ਇਸ ਸੰਸਾਰ ਦੇ ਉੱਪਰ ਖੁਸ਼ੀਆਂ ਮਾਣ, ਮਨ ਦੀਆਂ ਮੁਰਾਦਾਂ ਪੂਰੀਆਂ ਕਰ, ਕਿਉਂਕਿ ਇਸ ਦੁਨੀਆ ਦੇ ਉੱਤੇ ਵਾਰ-ਵਾਰ ਆਉਣਾ ਨਸੀਬ ਨਹੀਂ ਹੁੰਦਾ। ਹੱਥ ਬੰਨ੍ਹ ਕੇ ਅਰਜ਼ ਕਰੇ ਫਿਰ ਹੋਏ ਕੇ ਖਰਾ ਨਿਮਾਣਾ। ਹਕੀਕਤ ਰਾਏ ਆਪਣੀ ਮਾਂ ਦੇ ਅੱਗੇ ਹੱਥ ਜੋੜ ਕੇ ਬੜਾ ਹੀ ਵਿਨਮਰ ਹੋ ਕੇ ਪਰ ਸੱਚੀ ਗੱਲ, ਨਿਮਾਣਿਆਂ ਵਾਂਗ ਗੱਲ ਸੱਚੀ ਕਹਿ ਦਿੰਦਾ ਹੈ, ਖਰੀ ਗੱਲ, ਸੱਚਾਈ ਕੀ ਹੈ ਕਿ ਮਾਤਾ ਬਖਸ਼ੀ ਬੱਤਰੀ ਧਾਰਾਂ, ਬਖਸ਼ੀ ਹੱਥ ਦਾ ਖਾਣਾ, ਕਿ ਹੇ ਮਾਂ, ਇਹ ਠੀਕ ਹੈ ਕਿ ਤੂੰ ਮੈਨੂੰ ਆਪਣਾ ਦੁੱਧ ਪਿਲਾ ਕੇ ਜੋ ਹੈ ਪਾਲਿਆ ਹੈ, ਮੈਨੂੰ ਬਖਸ਼ ਦੇ ਕਿ ਮੈਂ ਤੇਰਾ ਕਹਿਣਾ ਨਹੀਂ ਮੰਨ ਸਕਿਆ। ਮੈਂ ਤੇਰੇ ਦੁੱਧ ਦੀ ਸੁਗੰਧ ਖਾ ਕੇ ਕਹਿ ਰਿਹਾ ਹਾਂ ਕਿ ਮੈਂ ਤੇਰਾ ਆਖਾ ਨਹੀਂ ਜੋ ਹੈ ਮੰਨ ਸਕਦਾ। ਕਿਉਂ? ਕਿਉਂਕਿ ਇਹ ਦੁਨੀਆ ਸਭ ਫਾਨੀ ਹੈ, ਪਰ ਅਕਸਰ ਉੱਥੇ ਜਾਣਾ। ਕਿਉਂਕਿ ਤੂੰ ਮੈਨੂੰ ਦੁੱਧ ਪਿਲਾ ਕੇ, ਆਪਣੇ ਹੱਥੀਂ ਖਾਣਾ ਖਿਲਾ ਕੇ ਇਸ ਕਾਬਿਲ ਬਣਾਇਆ ਹੈ, ਪਰ ਇਹ ਦੁਨੀਆ ਜੋ ਹੈ ਨਾਸ਼ਵਾਨ ਹੈ। ਇਸ ਸੰਸਾਰ 'ਤੇ ਜੋ ਆਇਆ ਹੈ, ਉਸਨੇ ਇੱਕ ਦਿਨ ਜਾਣਾ ਹੀ ਜਾਣਾ ਹੈ, ਕਿਸੇ ਨੇ ਵੀ ਇੱਥੇ ਬਹਿ ਨਹੀਂ ਰਹਿਣਾ। ਮਾਤਾ ਰਾਜ਼ੀ ਹੋ ਕੇ ਰੁਖਸਤ ਕਰ, ਕਿਉਂ ਕਰਨੀ ਹੈ ਜ਼ੋਰ ਧਿੰਗਾਣਾ। ਉਹ ਕਹਿ ਰਿਹਾ ਕਿ ਮਾਂ, ਰਾਜ਼ੀ ਹੋ ਕੇ ਖੁਸ਼ੀ-ਖੁਸ਼ੀ ਮੈਨੂੰ ਰੁਖਸਤ ਕਰ, ਮੈਨੂੰ ਜੋ ਹੈ ਜਾਣ ਦੇ ਇਸ ਦੁਨੀਆ ਤੋਂ, ਕਿਉਂਕਿ ਜੇਕਰ ਸਜ਼ਾਏ ਮੌਤ ਵੀ ਮੈਨੂੰ ਮਿਲਦੀ ਹੈ ਤਾਂ ਮੈਂ ਉਸ ਨੂੰ ਖੁਸ਼ੀ-ਖੁਸ਼ੀ ਪ੍ਰਵਾਨ ਕਰਨ ਦੇ ਲਈ ਤਿਆਰ ਹਾਂ। ਕਿਉਂ ਕਰਨੀ ਹੈ ਜ਼ੋਰ ਧਿੰਗਾਣਾ, ਭਾਵ ਤੂੰ ਮੇਰੇ ਨਾਲ ਇੰਨੀ ਜ਼ੋਰ ਧਿੰਗਾਣਾ, ਜ਼ੋਰ ਜ਼ਬਰਦਸਤੀ ਜੋ ਹੈ ਆਪਣੇ ਜੋ ਖਿਆਲ ਨੇ, ਆਪਣੇ ਜੋ ਵਿਚਾਰ ਨੇ ਮੇਰੇ ਉੱਤੇ ਲੱਦਣ ਦੀ ਕੋਸ਼ਿਸ਼ ਕਿਉਂ ਕਰ ਰਹੀ ਹੈ? ਇਸ ਲਈ ਹੇ ਮਾਂ, ਮੈਨੂੰ ਮੁਆਫ ਕਰ ਦੇ ਕਿ ਮੈਂ ਤੇਰਾ ਕਿਹਾ ਨਹੀਂ ਮੰਨ ਸਕਦਾ। ਮੈਨੂੰ ਪਤਾ ਹੈ ਕਿ ਮੈਨੂੰ ਤੇਰਾ ਕਹਿਣਾ ਮੰਨਣਾ ਚਾਹੀਦਾ ਹੈ, ਕਿਉਂਕਿ ਤੂੰ ਮਾਂ ਹੈ, ਪੁੱਤਰ ਦਾ ਫਰਜ਼ ਬਣਦਾ ਹੈ ਕਿ ਮਾਤਾ ਪਿਤਾ ਦਾ ਕਹਿਣਾ ਮੰਨੇ, ਉਹਨਾਂ ਦੇ ਆਖੇ ਲੱਗੇ, ਪਰ ਮੈਂ ਇਸ ਗੱਲ ਦੇ ਵਿੱਚ ਤੇਰਾ ਕਹਿਣਾ ਬਿਲਕੁਲ ਵੀ ਨਹੀਂ ਮੰਨ ਸਕਦਾ। ਕਿਉਂ? ਕਿਉਂਕਿ ਇੱਥੇ ਜੋ ਹੈ ਇੱਕ ਸੱਚ ਦਾ ਸਵਾਲ ਹੈ, ਮੇਰੀ ਆਤਮਾ ਦਾ ਸਵਾਲ ਹੈ, ਕਿਉਂਕਿ ਇਸ ਵਕਤ ਮੈਂ ਉਹ ਫੈਸਲਾ ਕਰਨਾ ਹੈ ਜੋ ਮੇਰੀ ਅੰਤਰ ਆਤਮਾ ਮੈਨੂੰ ਪ੍ਰੇਰਿਤ ਕਰ ਰਹੀ ਹੈ। ਮਾਤਾ ਦੇ ਦਿਲ ਗਿਆਨ ਉਪਜਿਆ, ਰਾਮ ਰਾਮ ਕਰ ਬੋਲੇ। ਇਸ ਤਰ੍ਹਾਂ ਹਕੀਕਤ ਰਾਇਆ ਦੀਆਂ ਗੱਲਾਂ ਸੁਣਦਿਆਂ ਹੋਇਆਂ ਕਵੀ ਕਹਿ ਰਿਹਾ ਹੈ ਕਿ ਮਾਤਾ ਕੌਰਾਂ ਦੇ ਦਿਲ ਦੇ ਵਿੱਚ ਗਿਆਨ ਉਪਜਦਾ ਹੈ, ਭਾਵ ਹਕੀਕਤ ਦਾ ਅਹਿਸਾਸ ਹੋ ਜਾਂਦਾ ਹੈ, ਉਸਨੂੰ ਇੱਕ ਤਰ੍ਹਾਂ ਦੇ ਨਾਲ ਸੋਝੀ ਆ ਜਾਂਦੀ ਹੈ ਕਿ ਉਹ ਤਾਂ ਬਹੁਤ ਗਲਤ ਸੋਚ ਰਹੀ ਸੀ। ਰਾਮ ਰਾਮ ਕਰ ਬੋਲੇ, ਭਾਵ ਉਹ ਰੱਬ ਦਾ ਲੱਖ ਲੱਖ ਸ਼ੁਕਰਾਨਾ ਕਰਦੀ ਹੈ ਕਿ ਮੇਰੇ ਪੁੱਤਰ ਨੇ ਮੈਨੂੰ ਸਹੀ ਦਿਸ਼ਾ ਵਿਖਾਈ ਹੈ, ਮੈਨੂੰ ਜਾਗਰੂਕ ਕੀਤਾ ਹੈ, ਮੈਨੂੰ ਆਪਣੇ ਧਰਮ 'ਤੇ ਅੜਿਗ ਰਹਿਣ ਦਾ, ਧਰਮ ਭਾਵ ਮੈਨੂੰ ਆਪਣੇ ਮਨੁੱਖਾ ਧਰਮ ਨਿਭਾਉਣ ਦਾ ਜੋ ਵਕਤ ਆਇਆ ਹੈ ਅਤੇ ਆਪਣੇ ਉਸ ਧਰਮ 'ਤੇ ਕਾਇਮ ਰਹਿਣ ਦਾ ਮੈਨੂੰ ਜੋ ਸੰਦੇਸ਼ ਦਿੱਤਾ ਹੈ। ਇਹ ਮਹਾਂਪੁਰਖ ਹੈ ਭਗਤ ਰਾਮ ਦਾ ਹਰਗਿਜ਼ ਜ਼ਰਾ ਨਾ ਡੋਲੇ। ਇਹ ਜਿਸ ਨੂੰ ਮੈਂ ਅੱਜ ਤੱਕ ਆਪਣਾ ਪੁੱਤਰ ਸਮਝ ਰਹੀ ਹਾਂ, ਇਹ ਤਾਂ ਕੋਈ ਮਹਾਂਪੁਰਖ ਹੈ, ਬਹੁਤ ਉੱਚੇ ਸੁੱਚੇ ਖਿਆਲਾਂ ਵਾਲਾ, ਵਿਚਾਰਾਂ ਵਾਲਾ। ਇਹ ਤਾਂ ਕੋਈ ਰੱਬ ਦਾ ਬੰਦਾ ਹੈ, ਕੋਈ ਸੰਤ ਪੁਰਸ਼ ਹੈ, ਕੋਈ ਭਗਤ ਹੈ, ਜਿਹੜਾ ਬਿਲਕੁਲ ਵੀ ਡੋਲ ਨਹੀਂ ਰਿਹਾ। ਮੌਤ ਨੂੰ ਸਾਹਮਣੇ ਦੇਖ ਕੇ, ਦੁੱਖ ਕਸ਼ਟ ਨੂੰ ਸਾਹਮਣੇ ਦੇਖ ਕੇ ਫਿਰ ਵੀ ਸ਼ਾਂਤ ਹੈ, ਬਿਲਕੁਲ ਡੋਲ ਨਹੀਂ ਰਿਹਾ, ਕਿਸੇ ਤਰ੍ਹਾਂ ਦਾ ਜੋ ਹੈ ਪਰੇਸ਼ਾਨੀ ਇਸ ਦੇ ਚਿਹਰੇ 'ਤੇ ਨਜ਼ਰ ਨਹੀਂ ਆ ਰਹੀ। ਇਸ ਪੁੱਤਰ ਦੀ ਸੇਵਾ ਕਰੀਏ ਸੇਵਾ ਹੈ ਕੋਈ ਰਤਨ ਅਮੋਲੇ। ਉਹ ਮਨ ਹੀ ਮਨ ਸੋਚ ਰਹੀ ਹੈ ਕਿ ਇਹ ਪੁੱਤਰ ਦੇ ਰੂਪ ਦੇ ਵਿੱਚ ਕੋਈ ਕਾਦਰ ਨੇ, ਕੁਦਰਤ ਨੇ, ਉਸ ਪਰਮਾਤਮਾ ਨੇ ਮੈਨੂੰ ਕੋਈ ਇਲਾਹੀ ਜੋ ਦਾਤ ਬਖਸ਼ੀ ਹੈ। ਇਹ ਤਾਂ ਕੋਈ ਅਮੁੱਲਾ ਰਤਨ ਅਮੋਲਕ ਹੈ, ਇਹ ਤਾਂ ਪੁੱਤਰ ਰਤਨ ਜੋ ਹੈ, ਕਹਿਣ ਨੂੰ ਮੇਰਾ ਪੁੱਤਰ ਹੈ, ਪਰ ਵਾਸਤਵ ਦੇ ਵਿੱਚ ਇਹ ਕੋਈ ਬਹੁਤ ਉੱਚੀ ਜੋ ਹੈ ਸੋਚ ਵਾਲਾ, ਸ਼ਕਤੀ ਵਾਲਾ, ਕਰਨੀ ਵਾਲਾ ਸ਼ਖਸ ਹੈ, ਅਮੋਲਕ ਹੈ, ਇਸ ਦਾ ਤਾਂ ਮੁੱਲ ਪਾਇਆ ਹੀ ਨਹੀਂ ਜਾ ਸਕਦਾ। ਬੱਚਾ ਨਾਲ ਧਰਮ ਜਾਏ ਬੈਕੁੰਠੇ, ਲੈ ਲੈ ਠੰਡੇ ਝੋਲੇ। ਫਿਰ ਹਕੀਕਤ ਰਾਏ ਨੂੰ ਉਸਦੀ ਮਾਂ ਕਹਿ ਰਹੀ ਹੈ, ਆਸ਼ੀਰਵਾਦ ਦੇ ਰਹੀ ਹੈ, ਦੁਆ ਦੇ ਰਹੀ ਹੈ ਕਿ ਬੱਚਾ ਨਾਲ ਧਰਮ ਜਾਏ ਬੈਕੁੰਠੇ, ਜਾਏ ਬੈਕੁੰਠੇ, ਭਾਵ ਤੂੰ ਆਪਣੇ ਧਰਮ, ਭਾਵ ਜੋ ਮਾਨਵਤਾ ਦਾ ਧਰਮ ਹੈ, ਮਨੁੱਖਤਾ ਦਾ ਧਰਮ ਹੈ, ਜੋ ਤੇਰੇ ਦਿਲ ਦੀ ਆਵਾਜ਼ ਹੈ, ਅੰਤਰ ਆਤਮਾ ਦੀ ਆਵਾਜ਼ ਹੈ, ਉਸ ਨੂੰ ਸੁਣ ਕੇ ਤੂੰ ਆਪਣੀ ਮਰਜ਼ੀ ਅਨੁਸਾਰ ਫੈਸਲਾ ਲੈ ਤਾਂ ਕਿ ਤੈਨੂੰ ਸਵਰਗ ਦੀ ਪ੍ਰਾਪਤੀ ਹੋ ਸਕੇ। ਕਿਉਂਕਿ ਜੋ ਮਨੁੱਖ ਜੋ ਹੈ ਸਹੀ ਰਸਤੇ 'ਤੇ ਚੱਲ ਰਿਹਾ ਹੈ, ਸਹੀ ਜਿਸ ਦੀ ਸੋਚ ਹੈ, ਹਾਂ ਪੱਖੀ ਨਜ਼ਰੀਆ ਹੈ, ਉਸ ਦੇ ਲਈ ਬੈਕੁੰਠ ਭਾਵ ਸਵਰਗ ਕਿਤੇ ਹੋਰ ਨਹੀਂ, ਉਹ ਧਰਤੀ ਹੀ ਸੁਹਾਵੀ ਹੋ ਜਾਂਦੀ ਹੈ, ਸਵਰਗ ਦਾ ਰੂਪ ਧਾਰਨ ਕਰ ਜਾਂਦੀ ਹੈ ਜਿੱਥੇ ਅਜਿਹੇ ਲੋਕ ਜਾਂ ਸ਼ਖਸ ਮੌਜੂਦ ਹੁੰਦੇ ਹਨ। ਲੈ ਲੈ ਠੰਡੇ ਝੋਲੇ, ਉਹ ਕਹਿ ਰਹੀ ਕਿ ਮੇਰੇ ਵੱਲੋਂ ਤੈਨੂੰ ਸਦਾ ਦੁਆਵਾਂ ਹਨ, ਤੈਨੂੰ ਜੋ ਹੈ ਸਦਾ ਠੰਡੀਆਂ ਹਵਾਵਾਂ ਤੈਨੂੰ ਤੇਰੇ ਉੱਤੇ ਝੂਲਦੀਆਂ ਰਹਿਣ, ਭਾਵ ਤੈਨੂੰ ਕਦੀ ਤੱਤੀ ਵਾ ਨਾ ਲੱਗੇ। ਇਹ ਮਾਂ ਦਾ ਆਸ਼ੀਰਵਾਦ ਹੈ ਪੁੱਤਰ ਹਕੀਕਤ ਨੂੰ ਕਿ ਤੂੰ ਆਪਣੇ ਵਚਨ 'ਤੇ, ਆਪਣੇ ਧਰਮ 'ਤੇ ਅੜਿਗ ਰਹਿ। ਇਸ ਤਰ੍ਹਾਂ ਮਾਤਾ ਕੌਰਾਂ ਜੋ ਹੈ ਫਿਰ ਸੂਬੇ ਨੂੰ ਮੁਖਾਤਿਬ ਹੁੰਦੀ ਹੈ, ਉਸ ਨੂੰ ਕਹਿੰਦੀ ਹੈ, ਕੌਰਾਂ ਆਖੇ ਸੂਬੇ ਨੂੰ ਅਦਾਲਤ ਨਾਹਿ ਕਰੇਗਾ।
ਸੂਬੇ ਨੂੰ ਮਾਤਾ ਕੌਰਾਂ ਕਹਿ ਰਹੀ ਹੈ ਅਦਾਲਤ, ਭਾਵ ਜੇਕਰ ਤੂੰ ਇਨਸਾਫ ਨਹੀਂ ਕਰੇਗਾ, ਅਜ਼ਰਾਈਲ ਜ਼ਬਾਨ ਘੜੇਸੀ, ਨਾਲ ਅਜ਼ਾਬ ਮਰੇਗਾ। ਭਾਵ ਰੱਬ ਦੀ ਰਹਿਮਤ ਅਨੁਸਾਰ ਜੋ ਹੈ ਤੈਨੂੰ ਇੱਕ ਜੋ ਹੈ ਅਜਿਹੀ ਪਦਵੀ ਪ੍ਰਾਪਤ ਹੋਈ ਹੈ ਕਿ ਤੈਨੂੰ ਨਿਆਂ ਕਰਨ ਦਾ ਜੋ ਇੱਕ ਰੁਤਬਾ ਹਾਸਲ ਹੋਇਆ ਹੈ, ਤੇ ਜੇਕਰ ਤੂੰ ਉਸ ਆਪਣੇ ਧਰਮ ਦੀ, ਆਪਣੇ ਨਿਯਮਾਂ ਦੀ, ਆਪਣੇ ਅਸੂਲਾਂ ਦੀ ਪਾਲਣਾ ਨਹੀਂ ਕਰੇਗਾ, ਅਜ਼ਰਾਈਲ ਜ਼ਬਾਨ ਘੜੇਸੀ, ਅਜ਼ਰਾਈਲ ਜੋ ਹੈ ਮੌਤ ਦਾ ਫਰਿਸ਼ਤਾ ਜੋ ਹੈ, ਅੰਤ ਵੇਲੇ ਤੇਰੀ ਜ਼ੁਬਾਨ, ਜਿਸ ਜ਼ੁਬਾਨ ਦੇ ਨਾਲ ਤੂੰ ਬੇਕਾਨੂੰਨੀ ਫੈਸਲੇ ਕਰੇਗਾ, ਗਲਤ ਫੈਸਲੇ ਕਰੇਗਾ, ਇਹ ਜ਼ੁਬਾਨ ਜੋ ਹੈ ਉਸਨੇ ਅੰਤ ਵੇਲੇ ਤੇਰੀ ਕੱਢ ਲੈਣੀ ਹੈ। ਭਾਵ ਮੌਤ ਨੇ ਤੈਨੂੰ ਜੋ ਹੈ ਦਬੋਚ ਲੈਣਾ ਹੈ। ਨਾਲ ਅਜ਼ਾਬ ਮਰੇਗਾ, ਅਜ਼ਾਬ ਤੋਂ ਭਾਵ ਹੈ ਦੁੱਖਾਂ ਤਕਲੀਫਾਂ ਦੇ ਵਿੱਚ, ਭਾਵ ਇਸ ਦੁਨੀਆ ਦੇ ਉੱਤੇ ਤੂੰ ਇਨਸਾਫ ਨਾ ਕਰਨ ਸਦਕਾ ਲੋਕਾਂ ਦੀਆਂ ਬਦਦੁਆਵਾਂ ਸਦਾ ਤੇਰੇ ਨਾਲ ਰਹਿਣਗੀਆਂ, ਇੱਕ ਮਾਂ ਦੀਆਂ ਬਦਦੁਆਵਾਂ ਵੀ ਤੇਰੇ ਨਾਲ ਰਹਿਣਗੀਆਂ। ਇਸ ਲਈ ਇਹਨਾਂ ਬਦਦੁਆਵਾਂ ਦੇ ਸਦਕਾ ਤੂੰ ਦੁੱਖਾਂ ਦੇ ਵਿੱਚ, ਤਕਲੀਫਾਂ ਦੇ ਵਿੱਚ ਕਸ਼ਟ ਭੋਗਦਾ ਹੋਇਆ ਮਰੇਗਾ, ਬਹੁਤ ਭੈੜੀ ਮੌਤ ਤੈਨੂੰ ਨਸੀਬ ਹੋਏਗੀ। ਮੂੰਹ ਸਿਰ ਉੱਪਰ ਗੁਰਜਾਂ ਮਾਰਨ, ਦੋਜ਼ਖ ਵਿੱਚ ਸੜੇਗਾ। ਇੱਥੋਂ ਤੱਕ ਕਿ ਤੈਨੂੰ ਜੋ ਹੈ ਬਹੁਤ ਸਮਾਜ ਦੇ ਵਿੱਚ ਵੀ, ਸੰਸਾਰ ਦੇ ਵਿੱਚ ਵੀ ਲਾਹਨਤਾਂ ਮਿਲਣਗੀਆਂ ਅਤੇ ਸਰੀਰਕ ਕਸ਼ਟ ਵੀ ਹੋਣਗੇ ਅਤੇ ਅਗਲੇ ਜਹਾਨ ਦੇ ਵਿੱਚ ਵੀ ਤੈਨੂੰ ਬਹੁਤ ਪ੍ਰਤਾੜਿਤ ਕੀਤਾ ਜਾਏਗਾ, ਮਾਰ ਪਏਗੀ, ਗੁਰਜਾਂ ਦੇ ਨਾਲ ਤੇਰਾ ਸਿਰ ਭੰਨਿਆ ਜਾਏਗਾ, ਦੋਜ਼ਖ ਵਿੱਚ ਸੜੇਗਾ, ਤੂੰ ਨਰਕਾਂ ਦੀ ਅੱਗ ਵਿੱਚ ਸੜੇਗਾ, ਨਰਕ ਭੋਗੇਗਾ। ਤਾਂ ਰੱਬ ਤੈਂ ਥੀਂ ਪੁੱਛੇ ਅਦਾਲਤ, ਕੀ ਜਵਾਬ ਕਰੇਗਾ? ਫਿਰ ਉਹ ਉਸ ਨੂੰ ਦੁਬਾਰਾ ਮੁਖਾਤਿਬ ਹੁੰਦੀ ਕਹਿ ਰਹੀ ਹੈ, ਬਦਦੁਆਵਾਂ ਦੇ ਰਹੀ ਹੈ ਤੇ ਨਾਲ ਫਿਰ ਕਹਿ ਰਹੀ ਹੈ ਕਿ ਜੇਕਰ ਤੂੰ ਅੱਜ ਨਿਆਂ ਨਾ ਕੀਤਾ ਤਾਂ ਜਦੋਂ ਤੇਰੇ ਇਸ ਕਾਰਗੁਜ਼ਾਰੀ ਬਾਰੇ ਤੈਨੂੰ ਪੁੱਛਿਆ ਜਾਵੇਗਾ ਅੰਤਿਮ ਵੇਲੇ ਜੋ ਹੈ, ਜਦੋਂ ਕਿਆਮਤ ਦਾ ਹਸ਼ਰ ਦਿਹਾੜਾ ਆਏਗਾ, ਤੇਰੇ ਕੋਲੋਂ ਤੇਰੇ ਕੀਤੇ ਕਰਮਾਂ ਦਾ ਜਦੋਂ ਲੇਖਾ ਜੋਖਾ ਪੁੱਛਿਆ ਜਾਵੇਗਾ, ਤਾਂ ਤੂੰ ਉਸ ਵੇਲੇ ਉਸ ਰੱਬ ਦੀ ਦਰਗਾਹ ਦੇ ਵਿੱਚ ਜੋ ਨਿਆਂ ਦਾ ਅਸਲੀ ਜੋ ਦੇਵਤਾ ਹੈ, ਜੋ ਨਿਆਂ ਪਸੰਦ ਹੈ, ਜਦੋਂ ਉਹ ਤੇਰੇ ਕੋਲੋਂ ਤੇਰੇ ਕੀਤੇ ਕਰਮਾਂ ਦਾ ਲੇਖਾ ਜੋਖਾ ਮੰਗੇਗਾ ਤਾਂ ਤੂੰ ਉੱਥੇ ਕੀ ਜਵਾਬ ਦੇਵੇਂਗਾ ਉਸਨੂੰ? ਕਿਉਂਕਿ ਇਸ ਦੁਨੀਆ ਵਿੱਚ ਰਹਿੰਦਿਆਂ ਹੋਇਆਂ ਤੂੰ ਜੋ ਹੈ ਨਿਆਂ ਕੀਤਾ ਹੀ ਨਹੀਂ, ਪੱਖਪਾਤੀ ਢੰਗ ਦੇ ਨਾਲ ਜੋ ਹੈ ਤੂੰ ਵਿਗਾੜ ਸਮਾਜ ਦੇ ਵਿੱਚ ਵੀ ਪੈਦਾ ਕਰ ਰਿਹਾ ਹੈ ਔਰ ਧਰਮ ਦੇ ਆਧਾਰ 'ਤੇ ਆਪਸ ਦੇ ਵਿੱਚ ਲੋਕਾਂ ਨੂੰ ਲੜਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਇਸ ਲਈ ਤੈਨੂੰ ਇਸ ਜੋ ਕੀਤੇ ਕੁਕਰਮਾਂ ਦਾ ਜੋ ਫਲ ਅੰਤ ਵੇਲੇ ਜ਼ਰੂਰ ਭੋਗਣਾ ਪਵੇਗਾ। ਇਸ ਤਰ੍ਹਾਂ ਹਕੀਕਤ ਰਾਏ ਜੀ ਮਾਤਾ ਕੌਰਾਂ ਜੋ ਹੈ, ਹਕੀਕਤ ਰਾਏ ਦੀਆਂ ਗੱਲਾਂ ਤੋਂ ਉਸਦੇ ਹਿਰਦੇ ਵਿੱਚ ਜਦੋਂ ਗਿਆਨ ਪੈਦਾ ਹੁੰਦਾ ਹੈ ਤਾਂ ਉਹ ਮਾਤਾ ਦੇ ਧਰਮ ਨੂੰ ਨਿਭਾਉਂਦਿਆਂ ਹੋਇਆਂ ਸੂਬੇਦਾਰ ਨੂੰ ਵੀ ਸਿੱਧੀ ਮੁਖਾਤਿਬ ਹੋ ਜਾਂਦੀ ਹੈ, ਸਿੱਧੀ ਉਸਨੂੰ ਚੈਲੰਜ ਕਰ ਰਹੀ ਹੈ, ਵੰਗਾਰ ਰਹੀ ਹੈ ਉਸਨੂੰ ਕਿ ਜੋ ਤੂੰ ਇਹ ਕੁਕਰਮ ਕਰ ਰਿਹਾ ਹੈ, ਇਹ ਬਹੁਤ ਹੀ ਗਲਤ ਹਨ ਔਰ ਇਹਨਾਂ ਦਾ ਫੈਸਲਾ ਤੈਨੂੰ ਇੱਕ ਦਿਨ ਭੋਗਣਾ ਪਵੇਗਾ।
ਇਸ ਦੇ ਨਾਲ ਹੀ ਜੋ 'ਅਗਰਾ ਕਵੀ' ਸੀ, ਉਸ ਦੀ ਪ੍ਰਸੰਗ ਸਹਿਤ ਵਿਆਖਿਆ ਸਾਰੀ ਸੰਪੂਰਨ ਹੋ ਗਈ ਹੈ। ਉਮੀਦ ਹੈ ਕਿ ਤੁਸੀਂ ਬਹੁਤ ਚੰਗੀ ਤਰ੍ਹਾਂ ਇਸ ਸਾਰੇ ਜੋ ਪ੍ਰਸੰਗ ਸਹਿਤ ਵਿਆਖਿਆ ਹੈ, 'ਅਗਰਾ ਕਵੀ' ਦੀ ਲਿਖੀ ਹੋਈ 'ਹਕੀਕਤ ਰਾਇ' ਦੀ ਵਾਰ ਹੈ, ਇਸ ਤੋਂ ਜਾਣੂ ਹੋ ਗਏ ਹੋ, ਬਹੁਤ ਚੰਗੀ ਤਰ੍ਹਾਂ ਸਮਝ ਆ ਗਈ ਹੋਵੇਗੀ। ਧੰਨਵਾਦ।